ਤੱਤੀ ਤਵੀ ਦਾ ਸੇਕ। ਸੁੱਖੀ ਖਿਆਲਾਂ ਨੇ ਵੀਡੀਓ ਦੇ ਵਿੱਚ ਇੰਨਾ ਕਮਾਲ ਦੀ ਗੱਲ ਕੀਤੀ ਹੈ, ਸੁਣ ਕੇ ਰੋਣ ਨਿਕਲ ਆਉਂਦਾ।
ਮੈਂ ਤੇ ਤੁਹਾਡੀ ਤਾਈ ਨੇ ਜਵਾਕ ਬਹੁਤ ਪੜ੍ਹਾਇਆ ਵੀ ਕਿਸੇ ਗੱਲੋਂ ਧੋਖਾ ਨਾ ਖਾ ਜੇ, ਤੇ ਜਵਾਕ ਸੁੱਖ ਨਾਲ ਨੌਕਰੀ ਤੇ ਵੀ ਲੱਗ ਗਿਆ। ਤੇ ਅਸੀਂ ਗੁਰੂ ਅੱਗੇ ਜਾ ਕੇ ਹੋਰ ਅਰਦਾਸਾਂ ਬੇਨਤੀਆਂ ਕੀਤੀਆਂ, ਨੂੰਹ ਵੀ ਨੌਕਰੀ ਵਾਲੀ ਮਿਲ ਗਈ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਵੀ ਹੁਣ ਬੱਚੇ ਕਿਸੇ ਗੱਲੋਂ ਧੋਖਾ ਨਹੀਂ ਖਾਣਗੇ। ਤੇ ਕੱਲ੍ਹ ਜਦੋਂ ਅਸੀਂ ਸਾਰਾ ਟੱਬਰ ਇਕੱਠੇ ਹੋ ਕੇ ਕਿਸੇ ਵਿਆਹ ਤੇ ਗਏ ਤਾਂ ਨੂੰਹ ਤੇ ਮੁੰਡਾ ਗਾਣੇ ਤੇ ਨੱਚੀ ਜਾਣ ਕਿ ਜਹਾਂਗੀਰ ਦੀ ਹਵੇਲੀ ਜਿੱਡਾ ਦਿਲ ਜੱਟੀਏ ਲੈਂਡਲੋਰਡ ਜੱਟ ਦਾ। ਦੇਖ ਕੇ ਮੇਰੀ ਅੱਖਾਂ 'ਚੋਂ ਪਾਣੀ ਆ ਗਿਆ। ਤੁਹਾਡੀ ਤਾਈ ਬੋਲਦੀ, ਕਹਿੰਦੀ ਕੀ ਗੱਲ, ਨੂੰਹ ਤੇ ਮੁੰਡੇ ਨੂੰ ਇਕੱਠਿਆਂ ਨੂੰ ਨੱਚਦਿਆਂ ਨੂੰ ਦੇਖ ਕੇ ਇੰਨੀ ਖੁਸ਼ੀ? ਮੈਂ ਕਿਹਾ ਖੁਸ਼ੀ ਦੇ ਹੰਝੂ ਨਹੀਂ, ਦੁੱਖ ਦੇ ਹੰਝੂ ਆ। ਕਹਿੰਦੀ ਦੁੱਖ ਕਿਹੜੀ ਗੱਲ ਦਾ? ਮੈਂ ਕਿਹਾ ਉਸੇ ਜਹਾਂਗੀਰ ਦੇ ਗਾਣੇ ਤੇ ਨੱਚੀ ਜਾਂਦੇ ਨੇ ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ ਸੀ। ਤੁਹਾਡੀ ਤਾਈ ਵੀ ਅੱਖਾਂ ਭਰ ਆਈ, ਕਹਿੰਦੀ ਆਪਾਂ ਕਿਹੜੀਆਂ ਪੜ੍ਹਾਈਆਂ ਪੜ੍ਹਾ ਗਏ ਜੀ ਬੱਚਿਆਂ ਨੂੰ। ਕਹਿੰਦੀ ਆਪਾਂ ਨੂੰ ਤਾਂ ਇਹ ਸੀ ਵੀ ਆਪਣੇ ਬੱਚੇ ਕਦੇ ਧੋਖਾ ਨਹੀਂ ਖਾਣਗੇ। ਚੱਲ ਕਹਿੰਦੀ ਛੱਡੋ, ਸਵੇਰੇ ਗੱਲ ਕਰਾਂਗੇ ਬੱਚਿਆਂ ਨਾਲ। ਅੱਜ ਮੈਂ ਸਵੇਰੇ ਦੋਨੇ ਬੁਲਾਏ, ਨੂੰਹ ਨੂੰ ਕਿਹਾ, ਮੈਂ ਕਿਹਾ ਪੁੱਤ ਆਪਣੇ ਗੁਰਦੁਆਰੇ ਅਖੰਡ ਪਾਠ ਦਾ ਭੋਗ ਆ, ਤੈਨੂੰ ਸਰਕਾਰੀ ਛੁੱਟੀ ਆ, ਤੂੰ ਮੈਂ ਕਿਹਾ ਤਵੀ ਤੇ ਰੋਟੀਆਂ ਲਾ ਦੀਂ ਤੇ ਮੁੰਡਾ ਹੋਰ ਸੇਵਾ ਕਰ ਲਊ। ਨੂੰਹ ਬੋਲਦੀ, ਕਹਿੰਦੀ ਬਾਪੂ ਇੰਨੀ ਗਰਮੀ, ਉੱਤੋਂ ਤਵੀ ਦਾ ਸੇਕ ਹੋਊ, ਕਹਿੰਦੀ ਮੇਰੇ ਤੋਂ ਤਵੀ ਅੱਗੇ ਬੈਠਿਆ ਨਹੀਂ ਜਾਣਾ। ਸਾਡੀਆਂ ਅੱਖਾਂ 'ਚ ਫੇਰ ਪਾਣੀ ਆ ਗਿਆ। ਨੂੰਹ ਬੋਲਦੀ, ਕਹਿੰਦੀ ਬਾਪੂ ਅੱਖਾਂ ਕਿਉਂ ਭਰਿਆ? ਮੈਂ ਕਿਹਾ ਪੁੱਤ ਸੋਚ ਕੇ ਦੇਖ, ਜੇ ਤੈਨੂੰ ਤਵੀ ਦੇ ਅੱਗੇ ਬਹਿ ਕੇ ਇੰਨਾ ਸੇਕ ਲੱਗਦਾ ਤਾਂ ਉਹਨਾਂ ਨੂੰ ਕਿੰਨਾ ਕੁ ਸੇਕ ਲੱਗਿਆ ਹੋਣਾ ਜਿਹੜੇ ਤਵੀ ਦੇ ਉੱਤੇ ਬੈਠੇ ਸੀ, ਤੇ ਉੱਤੋਂ ਤਪਦਾ ਰੇਤਾ ਸਿਰ 'ਚ ਪੈਂਦਾ ਸੀ, ਸਰੀਰ ਤੇ ਜ਼ਖਮ ਵੀ ਸੀ। ਤੇ ਅਸੀਂ ਉਸੇ ਗੁਰੂ ਅੱਗੇ ਅਰਦਾਸਾਂ ਕੀਤੀਆਂ ਸੀ ਵੀ ਤੈਨੂੰ ਨੌਕਰੀ ਮਿਲ ਜੇ। ਹੁਣ ਮੈਂ ਕਿਹਾ ਅਸੀਂ ਗੁਰੂ ਘਰ ਕਿਹੜੇ ਮੂੰਹ ਨਾਲ ਜਾਵਾਂਗੇ, ਕਿਵੇਂ ਉੱਥੇ ਜਾ ਕੇ ਸ਼ੁਕਰਾਨਾ ਕਰਾਂਗੇ ਵੀ ਸਾਡੇ ਬੱਚੇ ਤਾਂ ਨੌਕਰੀ ਤੇ ਲਵਾਤੇ। ਤਾਂ ਨੂੰਹ ਵੀ ਅੱਖਾਂ ਭਰ ਆਈ, ਮੁੰਡਾ ਵੀ ਅੱਖਾਂ ਭਰ ਆਇਆ, ਕਹਿੰਦਾ ਬਾਪੂ ਸਾਨੂੰ ਨਹੀਂ ਪਤਾ ਸੀ ਵੀ ਅਸੀਂ ਪੜ੍ਹਾਈ ਨੂੰ ਕਿੱਧਰ ਲੈ ਕੇ ਜਾ ਰਹੇ ਹਾਂ। ਮੈਂ ਕਿਹਾ ਪੁੱਤ ਜਿਹੜੇ ਗਾਣੇ ਤੇ ਤੁਸੀਂ ਰਾਤ ਨੱਚ ਰਹੇ ਸੀ ਨਾ, ਜਹਾਂਗੀਰ ਦੇ ਗਾਣੇ ਤੇ, ਇਹ ਉਹੀ ਜਹਾਂਗੀਰ ਆ ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਹਰ ਇੱਕ ਗਾਣਾ ਮੈਂ ਕਿਹਾ ਪੁੱਤ ਤੁਹਾਡੇ ਲਈ ਨਹੀਂ ਬਣਿਆ ਹੁੰਦਾ। ਤੁਹਾਨੂੰ ਤੇ ਮੁੰਡੇ ਨੇ ਨਾਲੇ ਤਾਂ ਮਾਫੀ ਮੰਗੀ, ਨਾਲੇ ਕਹਿੰਦੇ ਅਸੀਂ ਰੱਜ ਕੇ ਸੇਵਾ ਕਰਾਂਗੇ, ਚਾਹੇ ਕਿੰਨਾ ਮਰਜ਼ੀ ਸੇਕ ਹੋਵੇ। ਕਹਿੰਦੇ ਬਾਪੂ ਅੱਜ ਤੋਂ ਬਾਅਦ।